ਤੇ ਥੱਲੇ ਨਹੀਂ ਸੀ ਲੱਗਦੀ ਲੱਤ।
ਕੀ ਹੋਇਆ ਸੀ?
ਇੱਕਦਮ ਹੋ ਗਿਆ ਜੀ, ਬਿਲਕੁਲ ਪਤਾ ਹੀ ਨਹੀਂ ਲੱਗਿਆ ਕੁਛ।
ਪਤਾ ਹੀ ਨਹੀਂ ਲੱਗਿਆ?
ਹਾਂਜੀ, ਡਾਕਟਰਾਂ ਨੂੰ ਦਿਖਾਇਆ, ਉਹ ਕਹਿੰਦੇ ਗਰੀਸ ਖਤਮ ਆ, ਇਹ ਤਾਂ ਆਪਰੇਸ਼ਨ।
ਜੇ ਗਰੀਸ ਖਤਮ ਹੋਣੀ ਸੀ ਫਿਰ ਤਾਂ ਦੋਨੇ ਗੋਡਿਆਂ 'ਚ ਹੁੰਦੀ, ਇੱਕ ਗੋਡੇ 'ਚ ਹੀ ਪ੍ਰੋਬਲਮ ਸੀ?
ਇੱਥੇ ਆ ਜੀ, ਹਾਂਜੀ, ਇੱਕ 'ਚ।
ਅੱਛਾ।
ਤੇ ਉਹ ਕਹਿੰਦੇ ਆਪਰੇਸ਼ਨ ਆ ਹਾਲੇ ਦਾ ਤਾਂ।
ਅੱਛਾ ਜੀ।
ਫਿਰ ਅਸੀਂ ਵੀਡੀਓ ਦੇਖੀ ਤੇ ਇੱਥੇ ਆ ਗਏ।
ਅੱਛਾ।
ਤੇ ਹੁਣ ਠੀਕ ਆ ਬਿਲਕੁਲ ਮੈਂ।
ਕੋਈ ਦਰਦ ਨਹੀਂ ਜੀ?
ਹਾਂਜੀ, ਹੁਣ ਠੀਕ ਆ। 100 ਚੋਂ ਮੇਰਾ ਹੈਗਾ 90% ਸੈੱਟ।
ਮੇਰੇ ਪੈਰ ਸੁੰਨ ਰਹਿੰਦੇ ਸੀਗੇ।
ਰਹਿੰਦੇ ਸੀ?
ਹਾਂਜੀ।
ਅੱਛਾ ਜੀ।
ਯਾਨੀ ਸੈਕਿੰਡ ਸਿਟਿੰਗ ਹੈ ਮੇਰੀ।
ਹਾਂਜੀ।
ਤਕਰੀਬਨ 30-35 ਪੈਸੇ ਫਰਕ ਆ।
ਠੀਕ ਠੀਕ ਲਾ ਲਓ।
ਨਹੀਂ, ਬਿਲਕੁਲ ਸਹੀ ਕਹਿ ਰਿਹਾ।
ਦੂਸਰੀ ਸਿਟਿੰਗ 'ਚ 30-35 ਪੈਸੇ ਫਰਕ?
ਹਾਂਜੀ।
ਰੁਪਈਏ 'ਚੋਂ?
ਹਾਂਜੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਇਹ ਤਕਰੀਬਨ ਹੈ ਸੀ 7-8 ਮਹੀਨੇ ਤੋਂ।
ਕੀ ਹੋਇਆ ਸੀ?
ਕੁਛ ਨਹੀਂ, ਬਸ ਆਪਣੇ ਆਪ ਸੁੰਨ ਜਿਹੇ ਹੋ ਗਏ।
ਅੱਛਾ।
ਚੱਪਲ ਲੈ ਕੇ ਡਿੱਗ ਜਾਣੀ, ਪਤਾ ਨਹੀਂ ਲੱਗਣਾ।
ਗੋਡਾ ਦਰਦ ਕਰਦੇ ਸੀ।
ਦੋਨੇ ਹੀ?
ਹਾਂਜੀ, ਦੋਨੋਂ। ਤੇ ਹੁਣ ਬਿਲਕੁਲ।
ਚੈੱਕ ਚੁੱਕ ਨਹੀਂ ਕਰਵਾਇਆ ਕਿਤੋਂ?
ਨਹੀਂ, ਚੈੱਕ ਨਹੀਂ ਕਰਵਾਏ, ਮਾੜੀ ਮੋਟੀ ਦਵਾਈ ਖਾਂਦੇ ਸੀ, ਇਦਾਂ ਹੀ ਗੋਲੀ ਜਿੱਦਾਂ ਵੀ ਦਰਦ ਦੀ ਗੋਲੀ, ਪੇਨ ਕਿਲਰ ਹੀ ਖਾ ਲੈਣੀ।
ਪੇਨ ਕਿਲਰ ਵਾਲੀ। ਜਦੋਂ ਤੱਕ ਖਾਣੀ, ਜਦੋਂ ਤੱਕ ਅਸਰ ਰਹਿਣਾ।
ਅਸਰ ਰਹਿਣਾ, ਬਾਅਦ ਚ ਫਿਰ ਉਹੀ ਹਾਲ ਹੋ ਜਾਣਾ। ਤੇ ਇਹਨਾਂ ਕੋ ਆਏ, ਮੈਂ ਤਕਰੀਬਨ ਮਈ ਮਹੀਨੇ ਆਇਆ ਇਹਨਾਂ ਕੋ। ਮਈ ਮਹੀਨੇ ਫੋਨ ਕੀਤਾ, ਮਈ ਮਹੀਨੇ ਤੋਂ ਮੈਂ ਲਗਾਤਾਰ ਹੀ ਹੁਣ ਆ ਰਿਹਾ, 6 ਮਹੀਨੇ ਹੋ ਗਏ ਆ। ਤੇ ਮਤਲਬ 100 ਚੋਂ ਮੈਨੂੰ 75% ਫਰਕ ਪੈ ਗਿਆ।